ਪ੍ਰਿਥੀ ਸਿੰਘ ਰਠੌੜ ਬੂੰਦੀਗੜ੍ਹ ਦੇ ਰਹਿਣ ਵਾਲਾ, ਉਹਦੇ ਘਰ ਵਾਲੀ ਸਤਵੰਤੀ ਰਾਣੀ ਕਿਰਨਮਈ। ਅਕਬਰ ਬਾਦਸ਼ਾਹ ਦਾ ਦਿੱਲੀ ਵਜ਼ੀਰ ਸੀ ਉਹ। ਇੱਕ ਅਕਬਰ ਬਾਦਸ਼ਾਹ ਦਾ ਵਜ਼ੀਰ ਸੀ, ਉਹਦਾ ਸਾਲਾ ਸਕਾ ਸ਼ੇਰ ਖਾਨ। ਇੱਕ ਵਾਰੀ ਅਕਬਰ ਬਾਦਸ਼ਾਹ ਕਹਿਣ ਲੱਗਿਆ ਵੀ ਕੋਈ ਸੱਤ ਵਾਲਾ ਬੰਦਾ ਜਾਂ ਸੱਤ ਵਾਲੀ ਤੀਵੀਂ ਹੋਵੇ, ਹੱਥ ਖੜਾ ਕਰਕੇ ਮੈਨੂੰ ਦੱਸੋ। ਸਾਰੇ ਜਦੋਂ ਉਹਨੇ ਕਚਹਿਰੀ ਲਾਈ ਤਾਂ ਪ੍ਰਿਥੀ ਸਿੰਘ ਰਠੌੜ ਖੜਾ ਹੋ ਕੇ ਕਹਿਣ ਲੱਗ ਗਿਆ, ਹਾਂਜੀ ਮੈਂ ਮੈਨੂੰ ਤਾਂ ਤੁਸੀਂ ਪਛਾਣਿਆ ਹੀ ਹੈ, ਮੈਂ ਤੁਹਾਡੇ ਕੋਲ ਨੌਕਰੀ ਕਰਦਾ, ਮੇਰੇ ਘਰ ਘਰ ਵਾਲੀ ਕਿਰਨਮਈ ਸਤਵੰਤੀ ਹੈ, ਕੋਈ ਇਹਦੇ ਕੋਲ ਉਂਗਲੀ ਨਹੀਂ ਕਰ ਸਕਦਾ। ਉਹਨੇ ਰਾਜੇ ਨੇ ਉਹਨੂੰ ਪੰਜ ਸੌ ਮੋਹਰ ਇਨਾਮ ਦੀ ਦੇਣ ਲੱਗਿਆ ਵੀ ਇਹੋ ਜਿਹੇ ਸੱਤ ਅੱਠ ਵਾਲੀ ਮੈਂ ਰਾਣੀ ਨਹੀਂ ਦੇਖਣੀ। ਜਿਹੜੇ ਕੋਲੇ ਉਹਦਾ ਸਾਲਾ ਸ਼ੇਰ ਖਾਂ ਬੈਠਾ ਸੀ ਉਹ ਮੱਚ ਗਿਆ। ਉਹ ਕਹਿੰਦਾ ਵੀ ਮੈਂ ਤਾਂ ਇਹਦੇ ਘਰ ਵਾਲੇ ਦਾ ਪਰਚਾਵਾ ਲਊਂ, ਸਤਵੰਤੀ ਹੈ, ਪਹਿਲਾਂ ਮੈਂ ਬੂੰਦੀਗੜ੍ਹ ਜਾਊਂ, ਫਿਰ ਉਹਦਾ ਪਰਚਾਵਾ ਲਊਂ, ਫਿਰ ਇਹਨੂੰ ਪੰਜ ਸੌ ਰੁਪਏ ਦਾ ਇਨਾਮ ਦਾ ਹੱਕਦਾਰ ਇਹ। ਓਨਾ ਚਿਰ ਇਹ ਤੁਹਾਡੇ ਕੋਲ ਰਹੇ, ਮੈਂ ਬੂੰਦੀਗੜ੍ਹ ਜਾਊਂਗਾ। ਅਕਬਰ ਬਾਦਸ਼ਾਹ ਕਹਿੰਦਾ ਚਲੋ ਭਾਈ ਜਾ ਸਕਦਾ ਤੂੰ, ਬਾਕੀ ਸਾਰਿਆਂ ਨੇ ਕਹਿਤਾ ਜਿਹੜੇ ਮੁਸਲਮਾਨਾਂ ਦੇ ਇਲਾਕੇ। ਉਹ ਭਾਈ ਨਾਲ ਲਸ਼ਕਰ ਲੈ ਕੇ ਪੈਸੇ ਲੈ ਕੇ ਬੂੰਦੀਗੜ੍ਹ ਵਗ ਗਿਆ ਕਿਰਨਮਈ ਦੀ ਪਿੰਡ ਚ ਦੀ ਇਸ ਰਾਜੇ ਪ੍ਰਿਥੀ ਸਿੰਘ ਰਠੌੜ ਦੇ। ਗਿਆ ਹੋਇਆ ਆਲੇ ਦੁਆਲੇ ਦੁਕਾਨਾਂ ਲਾ ਰਹੀਆਂ ਮਹਿਲ ਦੇ ਪ੍ਰਿਥੀ ਸਿੰਘ ਰਠੌੜ ਦੇ, ਉਹ ਜਿੱਥੇ ਦੇ ਜਾਨਵਰ ਨੂੰ ਉੱਥੋਂ ਹੀ ਲੰਘ ਸਕਦਾ ਸੀ। ਇਹਨੇ ਕੀ ਕਰਨਾ ਸੀ ਸ਼ੇਰ ਖਾਨ ਨੇ? ਜਦੋਂ ਤਿੰਨ ਦਿਨ ਬਾਕੀ ਰਹਿ ਗਏ, ਸਤਾਈ ਦਿਨ ਹੋ ਗਏ, ਕਿਰਨਮਈ ਨੂੰ ਨਾ ਮਿਲਿਆ। ਸ਼ਰਤ ਸ਼ਰਤ ਲਈ ਇਹਦੇ ਸਿਰ ਸਿਰ ਦੀ ਵੀ ਜੇ ਤੇਰੀ ਰਾਣੀ ਨਲਾਇਕ ਹੋਈ ਤੇ ਤੇਰਾ ਸਿਰ ਵੱਢੂ, ਨਹੀਂ ਮੇਰਾ ਵੱਢੂ। ਉਹਨੇ ਆਖਿਆ ਸ਼ੇਰ ਖਾਨ ਨੇ, ਹੁਣ ਤਾਂ ਮੇਰਾ ਸਿਰ ਵੱਢਿਆ ਜਾਊ, ਹੁਣ ਕੀ ਇਲਾਜ ਬਣਾਈਏ? ਫਿਰ ਸੋਚਦਾ ਵੀ ਕਿਵੇਂ ਕਰੀਏ। ਕਹਿੰਦਾ ਕਿਸੇ ਕੰਚਨੀ ਕੋਲ ਜਾਂਦੇ ਆ, ਉਹ ਜਾਊ। ਜਾ ਕੇ ਕੰਚਨੀ ਨੂੰ ਪੱਚੀ ਮੋਹਰਾਂ ਮੱਥਾ ਟੇਕਦੀਆਂ ਤੜਕੇ ਜਾ ਕੇ। ਮੁੜਿਆ ਕੋਈ ਗੱਲ ਦੱਸੀ ਨਾ। ਦੁਪਹਿਰੇ ਗਿਆ, ਪੱਚੀ ਮੋਹਰਾਂ ਫਿਰ ਮੱਥਾ ਟੇਕਦੀਆਂ, ਫੇਰ ਨਾ ਕੋਈ ਗੱਲ ਦੱਸੀ। ਆਥਣੇ ਗਿਆ, ਪੱਚੀ ਮੋਹਰਾਂ ਨੇ ਫਿਰ ਮੱਥਾ ਟੇਕਦੀਆਂ। ਆਥਣੇ ਜਦੋਂ ਮੁੜਨ ਲੱਗਿਆ, ਕੰਚਨੀ ਨੇ ਸ਼ੇਰ ਖਾਨ ਦੀ ਬਾਂਹ ਫੜ ਲਈ। ਕਹਿੰਦੀ ਜੇ ਤੇ ਤੇਰਾ ਕੰਮ ਮੈਥੋਂ ਨਾ ਹੋਇਆ ਫਿਰ ਆਹ ਮੋਹਰਾਂ ਕਾਹਦੀ ਖਾਤਰ ਨੇ, ਪਹਿਲਾਂ ਮੈਨੂੰ ਕੰਮ ਦੱਸ। ਉਹ ਕਹਿੰਦਾ ਕੰਮ ਤਾਂ ਤਾਂ ਦੱਸੂ, ਤੂੰ ਫਿਰ ਮੇਰੀ ਧਰਮ ਦੀ ਮਾਂ ਬਣ ਜਾ। ਉਹ ਕਹਿੰਦੀ ਚੱਲ ਠੀਕ ਆ, ਤੂੰ ਮੇਰਾ ਪੁੱਤ, ਮੈਂ ਤੇਰੀ ਧਰਮ ਦੀ ਮਾਂ। ਕਹਿੰਦਾ ਫਿਰ ਮੈਨੂੰ ਇੱਕ ਰਾਤ ਰਾਣੀ ਕਿਰਨਮਈ ਨਾ ਪਾ ਦੇ। ਉਹ ਕਹਿੰਦੇ ਖੇਡ ਲੈ ਡੂਮਣੇ ਮੈਂ ਖਾ ਕੇ ਹੱਥ ਪਾ ਲੈ, ਉੱਥੇ ਨਾ ਜਾਨਵਰ ਵੀ ਲੰਘਦਾ ਤੇ ਮੈਂ ਉੱਤੋਂ ਦੀ। ਕਹਿੰਦੀ ਫਿਰ ਤਾਂ ਮੇਰੇ ਤਾਂ ਸਿਰ ਸਿਰ ਦੀ ਸੱਟ ਲੱਗੀ ਹੋਈ ਹੈ, ਮੇਰਾ ਸਿਰ ਵੱਢਿਆ ਜਾਊਗਾ, ਮੈਂ ਫਿਰ ਤੇਰਾ ਪੁੱਤ ਕਾਹਦਾ ਹੋਇਆ, ਤੇਰਾ ਸਿਰ ਵੱਢਿਆ ਗਿਆ। ਫਿਰ ਸਰਕਾਰ ਆਪਣੀ ਹੈ, ਮੇਰਾ ਜਿਹੜਾ ਜੀਜਾ ਉਹ ਬਾਦਸ਼ਾਹ ਹੈ, ਅਕਬਰ ਬਾਦਸ਼ਾਹ, ਤੈਨੂੰ ਛਡਾ ਦੂ ਜੇ ਕੋਈ ਗੱਲਬਾਤ ਵੀ ਹੋਈ ਮੈਂ। ਉਹ ਵਗ ਗਿਆ ਜੀ। ਉਹ ਕਹਿੰਦੀ ਫਿਰ ਮੈਂ ਤੈਨੂੰ ਉਹਦੇ ਘਰੇ ਜਾ ਕੇ ਨਿਸ਼ਾਨੀਆਂ ਤੇ ਲਿਆ ਸਕਦਾ ਕੁਛ ਨਾ ਕੁਛ, ਪਰ ਮੈਂ ਉਹਨੂੰ ਤੇਰੇ ਨਾਲ ਨਹੀਂ ਪਾ ਸਕਦੀ। ਕਹਿੰਦਾ ਚੱਲ ਨਿਸ਼ਾਨੀਆਂ ਲਿਆ ਦੇ, ਕੁਛ ਫਾਇਦਾ ਹੋ ਜੂ।
ਜਿਹੜੀ ਪ੍ਰਿਥੀ ਸਿੰਘ ਦੀ ਭੂਆ ਬਣ ਕੇ ਵਾਗੀ ਉਹ ਅਰਬਲਾਂਵਤੀ, ਉਹਦੇ ਘਰੇ ਭੂਆ ਬਣ ਕੇ ਗਈ ਹੋਈ। ਪ੍ਰਿਥੀ ਸਿੰਘ ਤਾਂ ਹੁਣ ਘਰੇ ਹੈ ਨਹੀਂ ਸੀ। ਕਿਰਨ ਮਈ ਨੇ ਬਾਹਰ ਖੋਲਦੇ, ਕਹਿੰਦੇ ਸਰਦਾਰ ਦੀ ਭੂਆ ਜੀ ਆਏ ਨੇ। ਉਹਨੇ ਬਾਹਰ ਖੋਲਤਾ, ਦੋ ਤਿੰਨ ਦਿਨ ਰਹੀ। ਇੱਕ ਸੋਨੇ ਦੇ ਮੁੱਠੇ ਵਾਲੀ ਕਿਰਪਾਨ ਟੰਗੀ ਪਈ ਸੀ। ਉਹ ਕਹਿੰਦੀ ਧੀਏ ਕਾਹਦੀ ਹੈ? ਇਹ ਕਹਿੰਦੀ ਤੇਰੇ ਭਤੀਜੇ ਨੇ ਜੰਗ 'ਚ ਜਿੱਤੀ ਤੀ, ਅਕਬਰ ਬਾਦਸ਼ਾਹ ਨੇ ਇਹਨੂੰ ਨਿਸ਼ਾਨੀ ਦਿੱਤੀ ਤੀ, ਉਹਨੂੰ ਸ਼ਾਬਾਸ਼ ਦਿੱਤੀ ਤੀ ਇਹ ਤਲਵਾਰ ਦੇ ਕੇ। ਉਹ ਕਹਿੰਦੀ ਮੈਨੂੰ ਦੇ ਦੇ, ਮੈਂ ਆਪਣੇ ਪੁੱਤ ਪੁੱਤਾਂ ਦਿਖਾਉਂਗੀ, ਮੇਰੇ ਭਤੀਜੇ ਨੇ ਦਿੱਤੀ ਤੀ। ਕਹਿੰਦੀ ਭੂਆ ਜੀ ਲੈ ਜਾ। ਕਹਿੰਦੀ ਫਿਰ ਮੋੜ ਜੂ। ਇੱਕ ਉਹਦੇ ਹੱਥਾਂ ਦਾ ਕੱਢਾ ਹੋਇਆ ਰੁਮਾਲ ਸੀ, ਉਹ ਤੇ ਰਾਣੀ ਕਿਰਨਮਈ ਦੀ ਫੋਟੋ ਸੀ, ਨਾਲ ਪ੍ਰਿਥੀ ਸਿੰਘ ਦੀ ਫੋਟੋ ਸੀ। ਕਹਿੰਦੇ ਇਹ ਧੀਏ ਕਿਹਨੇ ਕੱਢਿਆ? ਕਹਿੰਦੇ ਮੈਂ ਕੱਢਿਆ। ਕਹਿੰਦੀ ਉਹ ਵੀ ਕਹਿੰਦੀ ਮੈਨੂੰ ਦੇ ਦੇ, ਮੈਂ ਧੀਏ ਦੇ ਜੀ ਦਿਖਾ ਕੇ ਉਹ ਵੀ ਲੈ ਲਿਆ। ਧੀਏ ਕਹਿੰਦੀ ਮੈਂ ਵਰਤ ਰੱਖ ਜਾਂ, ਗੰਗਾ ਦਾ ਇਸ਼ਨਾਨ ਕਰ ਦਿੰਦੀ ਆ, ਪੰਜ ਚਾਰ ਕੁੜੀਆਂ ਆਉਣ ਇੱਥੇ, ਉਹ ਮੇਰੇ ਨਾਲ ਨਹਾਉਣ ਲੱਗੀਆਂ, ਪਰ ਤੂੰ ਵੀ ਜਲ ਸੱਤ ਵਾਲੀ ਐ, ਤੂੰ ਮੇਰੇ ਨਾਲ ਲੰਗੀ, ਚਾਰ ਗੜਵੀਆਂ ਮੇਰੇ ਸਿਰ 'ਚ ਪਾਈ, ਮੈਂ ਚਾਰ ਤੇਰੇ ਸਿਰ 'ਚ ਪਾਈ, ਮੇਰਾ ਨਹਾਉਣ ਸਫਲ ਹੋ ਜੂ। ਕਹਿੰਦੀ ਚੱਲ ਭੂਆ ਜੀ ਮੈਂ ਨਹਾ ਲੈਣੀ ਆ। ਜਦੋਂ ਨਹਾਉਣ ਲੱਗੀ ਉਹਨਾਂ ਨੇ ਨਿਸ਼ਾਨੀਆਂ ਕੈਦ ਕਰ ਲਈਆਂ। ਖੱਬੇ ਪੱਟ ਦੇ ਉੱਤੇ ਤਿੰਨ ਤਿੰਨ ਇੰਚ ਉੱਤਾ ਗੋਡੇ ਤੋਂ ਲਾਸਣ ਦਾ ਨਿਸ਼ਾਨ ਸੀ ਕਿਰਨਮਈ ਦੇ, ਉਹਨੇ ਕੈਚ ਕਰ ਲਿਆ। ਦੂਜਾ ਛੇਵੇਂ ਸੱਜੇ ਪੈਰ ਦੀਆਂ ਛੇ ਉਂਗਲਾਂ ਦੀਆਂ, ਉਹਨੇ ਉਹ ਕੈਚ ਕਰ ਲਈਆਂ।
ਠੀਕ ਹੈ।
ਨੰਬਰ ਤੀਜਾ ਉਹਦੇ ਖੜੀ ਦੇ ਬਾਲ ਥੱਲੇ ਲੱਗਦੇ ਤੇ ਪੈਰਾਂ ਤੱਕ, ਉਹਨੇ ਉਹ ਕੈਚ ਕਰ ਲਈ। ਕੈਚ ਕਰਕੇ ਦੋ ਨਿਸ਼ਾਨਾਂ ਪੰਜ ਨਿਸ਼ਾਨੀਆਂ ਲੈ ਕੇ ਆ ਗਏ। ਆ ਕੇ ਸ਼ੇਰ ਖਾਨ ਦੇ ਕੋਲੇ, ਲੈ ਪੁੱਤ ਤੈਨੂੰ ਮੈਂ ਆਹ ਨਿਸ਼ਾਨੀਆਂ ਲਿਆਤੀਆਂ। ਜਾ ਕੇ ਸ਼ੇਰ ਖਾਨ ਨੇ ਕਹਿੰਦਾ ਕਿਹੜੀ ਸਤਵੰਤੀ ਆ ਉਹ? ਆਹ ਦੇਖ ਨਿਸ਼ਾਨੀਆਂ। ਇਹ ਪ੍ਰਿਥੀ ਸਿੰਘ ਰਾਉਣ ਕਹਿਣ ਲੱਗਿਆ ਜੀ ਇਹ ਕਿਰਪਾਨ ਚੋਰੀ ਵੀ ਹੋ ਸਕਦੀ ਹੈ। ਠੀਕ ਹੈ, ਕਿਰਪਾਨ ਮੇਰੀ ਹੈ ਇਹ।
ਠੀਕ ਹੈ।
ਇਹ ਰੁਮਾਲ ਕਹਿੰਦਾ ਵੀ ਚੋਰੀ ਹੋ ਸਕਦਾ, ਇਹ ਰੁਮਾਲ ਵੀ ਚੋਰੀ ਹੋ ਸਕਦਾ।
ਅੱਛਾ।
ਕਹਿੰਦਾ ਫਿਰ ਜਿਹੜਾ ਪੱਟ ਤੇ ਲਾਸਣਾ ਤੇਰੀ ਤੀਵੀਂ ਦੇ ਤਿੰਨਾਂ ਚੋਚਾ ਗੋਡੇ ਤੋਂ, ਉਹ ਤਾਂ ਨਹੀਂ ਚੋਰੀ ਹੋ ਸਕਦਾ।
ਠੀਕ ਹੈ।
ਖੱਬੇ ਪੈਰ ਦੀਆਂ ਛੇ ਉਂਗਲਾਂ ਨੇ, ਉਹ ਤਾਂ ਨਹੀਂ ਚੋਰੀ ਹੋ ਸਕਦੀਆਂ।
ਠੀਕ ਹੈ।
ਖੜੀ ਦੇ ਵਾਲ ਥੱਲੇ ਲੱਗਦੇ ਨੇ, ਉਹ ਤਾਂ ਨਹੀਂ ਚੋਰੀ ਹੋ ਸਕਦੇ। ਪ੍ਰਿਥੀ ਸਿੰਘ ਰਥੌੜ ਦੀ ਨੀਵੀਂ ਪੈ ਗਈ, ਹੱਥਕੜੀ ਲਾਤੀ ਮੁਲਜ਼ਮ ਦੀ, ਹੱਥਕੜੀ ਲੱਗੀ ਹੋਈ। ਉਧਰੋਂ ਪ੍ਰਿਥੀ ਸਿੰਘ ਨੂੰ ਕਹਿਣ ਲੱਗੇ ਹੁਣ ਤੇਰੀ ਆਖਰੀ ਚੁਆਇਸ ਕੀ ਹੈ? ਕਹਿੰਦਾ ਆਖਰੀ ਚੁਆਇਸ ਤਾਂ ਮੇਰੀ ਇਹੀ ਹੈ, ਮੈਂ ਇੱਕ ਵਾਰੀ ਕਿਰਨਮਈ ਨੂੰ ਆਪਣੀ ਰਾਣੀ ਨੂੰ ਮਿਲਣਾ।
ਅੱਛਾ।
ਉਹ ਕਹਿੰਦਾ ਵੀ ਅਸੀਂ ਕਿਵੇਂ ਜਾਣਦੇ ਨੇ ਕਿ ਸਾਡਾ ਮੁਜਰਮ ਹੈ, ਆਪਦੀ ਸਾਹਮਣੇ ਕੋਈ ਜ਼ੁਬਾਨ ਤੇ ਦਿਖ ਜਾਵੇ, ਅਸੀਂ ਨਹੀਂ ਜਾਣ ਦਿੰਦੇ, ਸਾਡਾ ਮੁਜਰਮ ਹੈ ਇਹ। ਜਾ ਕੇ ਭਾਈ ਉਹ ਅਕਬਰ ਬਾਦਸ਼ਾਹ ਕਹਿਣ ਲੱਗਿਆ ਤੂੰ ਭਾਈ ਕਚਹਿਰੀ 'ਚ ਆਵਾਜ਼ ਮਾਰ ਦੇ, ਕੋਈ ਤੇਰਾ ਜ਼ਬਾਨ ਤੇ ਖੜਾ ਹੋ ਕੇ ਤੇਰੀ ਜ਼ਬਾਨ ਤੇ ਦੇ ਦੇ। ਉਹ ਕਹਿੰਦਾ ਜੇ ਮੈਂ ਅਕਬਰ ਬਾਦਸ਼ਾਹ ਨੂੰ ਕਹਿੰਦਾ ਜ਼ਬਾਨ ਹਾਕ ਹਾਕ ਮਾਰੀ, ਮੇਰੀ ਜ਼ਬਾਨ ਤੇ ਕੋਈ ਨਾ ਖੜਾ ਹੋਇਆ, ਮੇਰੀ ਫਿਰ ਰਾਜਪੂਤ ਦੀ ਜ਼ਬਾਨ ਕਾਹਦੀ ਰਹਿ ਗਈ ਜੇ ਖੜਾ ਨਾ ਹੋਇਆ। ਕਹਿੰਦਾ ਅਕਬਰ ਬਾਦਸ਼ਾਹ ਕਹਿੰਦਾ ਭਾਈ ਤੇਰੇ ਸਮੇਂ ਮੈਂ ਮੈਂ ਮਾਰ ਦਿੰਦਾ। ਕਹਿੰਦਾ ਤੂੰ ਮਾਰ ਦੇ ਭਾਈ। ਅਕਬਰ ਬਾਦਸ਼ਾਹ ਕਹਿੰਦਾ ਭਾਈ ਇਹ ਕੋਈ ਜ਼ਬਾਨ ਤੇ ਹੈਗਾ? ਇੱਕ ਬੁੜਾ ਪਠਾਨ ਖੜਾ ਹੋ ਕੇ ਕਹਿੰਦਾ ਜੇ ਮੈਂ ਜ਼ਬਾਨ ਤੇ ਦਿੰਦਾ ਇਹਦੀ।
ਠੀਕ ਹੈ ਜੀ।
ਕਹਿੰਦੇ ਮਿਲਣ ਦਿੱਤਾ ਜਾਵੇ। ਜਾ ਕੇ ਗਿਆ, ਘੋੜੇ ਤੇ ਚੜ੍ਹ ਗਿਆ, ਘੋੜੇ ਤੇ ਚੜ੍ਹਿਆ ਹੋਇਆ ਬਾਂਦੀ ਨੇ ਦੱਸਿਆ ਕਿਰਨਮਈ ਨੂੰ, ਸਰਦਾਰ ਆ ਗਿਆ। ਵੀ ਸਰਦਾਰ ਅੱਗੇ ਚਿੱਠੀ ਪੱਤਰ ਪਾ ਕੇ ਆਉਂਦਾ ਹੁੰਦਾ ਸੀ, ਅ- ਅਚਾਨਕ ਬਿਨਾਂ ਦੱਸੀ ਕਿਵੇਂ ਆ ਗਿਆ? ਜਦੋਂ ਕੋਲ ਕਿਰਨਮਈ ਆ ਕੇ ਆਰਤਾ ਕਰਨ ਲੱਗੀ, ਮਾਰਿਆ ਠੇਡਿਆ ਪੈਰ ਥਾਲ ਦੇ ਵਿੱਚ, ਖੰਡਿਆਤਾ ਥਾਲ। ਕਹਿੰਦੇ ਸ਼ੇਰੂ ਦਾ ਆਰਤਾ ਕਰੀ, ਜਿਹਨੂੰ ਲਸਣ ਦਿਖਾਏ ਨੇ ਦਾਗ ਦੇ ਸੀ, ਉਂਗਲਾਂ ਦਿਖਾਈਆਂ ਨੇ, ਮੇਰਾ ਕਾਹਦਾ ਆਰਤਾ ਕਰਦੀ ਐ? ਮੈਨੂੰ ਤਾਂ ਕੱਲ੍ਹ ਨੂੰ ਫਾਂਸੀ ਲੱਗ ਜੂ, ਸਿਰ ਵੱਢਿਆ ਜਾਊ, ਤੇਰੇ ਪਿੱਛੇ ਮੈਂ ਸ਼ਰਤ ਲਾ ਲਈ ਸੀ। ਰਾਣੀ ਬੇਹੋਸ਼ ਹੋ ਕੇ ਡਿੱਗ ਪਈ। ਸਰਦਾਰ ਮੁੜਿਆ ਮਗਰ ਮਗਰ ਮੁੜਿਆ ਹੋਇਆ ਤਾਂ ਰਾਣੀ ਨੇ ਆਖਿਆ ਆਪਦੀ ਬਾਂਦੀ ਨੂੰ, ਐ ਕਰ, ਮੈਨੂੰ ਸਰਦਾਰ ਵਾਲੀ ਪੁਸ਼ਾਕ ਕੱਢ ਕੇ ਲਿਆ। ਸਰਦਾਰ ਵਾਲੀ ਪੁਸ਼ਾਕ ਕੱਢ ਕੇ ਲਿਆ ਦੇ, ਘੋੜਾ ਲਿਆ ਦੇ ਸਰਦਾਰ ਵਾਲਾ। ਘੋੜਾ ਲਿਆ ਤਾਂ ਜਨਾਨੇ ਕੱਪੜੇ ਪਾ ਕੇ ਚੱਲ ਪਈ ਦਿੱਲੀ ਨੂੰ।
ਠੀਕ ਹੈ।
ਚੱਲ ਪਈ ਦਿੱਲੀ ਨੂੰ। ਉਹਨੇ ਆਖਿਆ ਹੁਣ ਕਿਸ ਕਿਵੇਂ ਪਹੁੰਚਾਂ ਮੈਂ? ਉਹ ਕਾਂਚਨੀ ਕੋਲ ਗਈ। ਕਹਿੰਦੇ ਕਾਕਾ ਤੂੰ ਕੌਣ ਹੈ? ਉਹਨੇ ਦੱਸਿਆ ਨਹੀਂ ਮੈਂ ਕਿਰਨਮਈ ਆਂ, ਉਹਦੀ ਘਰ ਵਾਲੀ। ਕਹਿੰਦਾ ਮੈਂ ਪਿਰਥੀ ਸਿੰਘ ਸੌ ਦਾ ਸਾਲਾ। ਉਹ ਕਹਿੰਦਾ ਜਿਹੜੀ ਤੇਰੀ ਭੈਣ ਨੇ ਕੱਲ ਚੰਦ ਚੜਾਤਾ, ਨੀਵੀਂ ਪਾ ਤੀ ਉਹਦੀ। ਫਿਰ ਹੌਲੀ ਹੌਲੀ ਜਦੋਂ ਗੱਲਾਂ ਸਾਰੇ ਸੁਣੀਆਂ, ਫਿਰ ਉਹਨੇ ਦੱਸਿਆ, ਕਹਿੰਦੀ ਮੈਂ ਉਹੀ ਕਿਰਨਮਈ ਆਂ, ਮੈਂ ਬੇਬੇ ਸੱਚੀ ਆ, ਮੈਂ ਸੱਚਾਈ ਚਾਹੁੰਦੀ ਆ। ਉਹ ਕਹਿੰਦੀ ਫਿਰ ਕਿਵੇਂ ਸੱਚਾਈ ਚਾਹੁੰਦੀ ਆ? ਕਹਿੰਦੀ ਤੂੰ ਰਾਗ ਲਗਾਉਣੀ ਆ, ਮੈਂ ਰਾਤੇ ਰਾਤ ਮੈਨੂੰ ਸੀਏ ਸੱਤੀ ਰਾਗ ਸਾਰੇ ਬੀਨ ਚ ਵਜਾਉਣੇ ਸਿਖਾ ਦੇ।
ਠੀਕ ਹੈ।
ਉਹਨੇ ਸਾਰੇ ਉਸ ਰਾਣੀ ਨੇ ਉਹਨੂੰ ਸਾਰੇ ਰਾਗ ਸਿਖਾਤੇ। ਤੜਕੇ ਕਹਿੰਦੇ ਅਕਬਰ ਬਾਦਸ਼ਾਹ ਨੂੰ ਕਹਿ ਦੇ, ਤੇਰੀ ਕਚਹਿਰੀ ਚ ਬੰਗਾਲ ਚੋਂ ਇੱਕ ਗਾਉਣ ਵਾਲੀ ਆਉਣੀ ਹੈ, ਉਹ ਗਾਉਣ ਤੈਨੂੰ ਸੁਣਾਉਣਾ। ਅਕਬਰ ਬਾਦਸ਼ਾਹ ਕਹਿੰਦਾ ਜਦੋਂ ਗਈ, ਕਹਿੰਦਾ ਮੇਰੇ ਤਾਂ ਰੋਟੀ ਛੁੱਟੀ ਵੀ ਹੈ, ਮੇਰਾ ਜਿਹੜਾ ਅਸਲੀ ਪਿਆਰਾ ਜਰਨੈਲ ਸੀ ਉਹਨੂੰ ਕੱਲ ਨੂੰ ਫਾਹਾ ਲੱਗਣਾ, ਉਹਦਾ ਗਲ ਵੱਢਿਆ ਜਾਣਾ, ਮੈਂ ਗਾਉਣ ਕਿਵੇਂ ਸੁਣ ਲਾਂ? ਜਦੋਂ ਜਾ ਰਹੇ ਜਿੱਦ ਕਰਨ ਲੱਗੀ, ਜਦ ਦੂਜੇ ਅਹਿਲਕਾਰ ਬੈਠੇ ਸੀ, ਉਹਨੇ ਕਹਤਾ, ਕਹਿੰਦੇ ਤੁਹਾਨੂੰ ਕਿਹੜਾ ਕਿਸੇ ਨੇ ਕੁਝ ਹੋਰ ਕਹਿਣਾ ਹੈ? ਤੂੰ ਜਦ ਕੱਲ ਨੂੰ ਸਿਰ ਵੱਢਣਾ, ਤੂੰ ਪਰਸੋਂ ਵੱਢ ਲੈ, ਇੱਕ ਦਿਨ ਹੋਰ ਦੇ ਦੇ, ਉਹਨੂੰ ਕੀ ਫਰਕ ਪੈਂਦਾ? ਆ ਗਏ ਭਾਈ, ਗਾਉਣ ਲੱਗੀ ਵਜਾਉਣ ਬੀਨ ਦੇ ਵਿੱਚ। ਆਪਦੇ ਪ੍ਰਿਥੀ ਸਿੰਘ ਰਠੌਲ ਨੂੰ ਸਮਝਾਉਂਦੀ ਹੈ ਵੀ ਬੋਲੀ ਨਾ ਹੁਣ ਹੈਂ। ਉਹ ਬੈਠਾ ਨੀਵੀਂ ਪਾਈ ਬੈਠਾ। ਜਦੋਂ ਸੀਏ ਸੱਤੀ ਰਾਗ ਬੀਨ ਚ ਜਣਾ ਤੇ ਰਾਜਾ ਖੁਸ਼ ਹੋ ਗਿਆ, ਅਕਬਰ ਬਾਦਸ਼ਾਹ। ਅਕਬਰ ਬਾਦਸ਼ਾਹ ਖੁਸ਼, ਕਹਿੰਦਾ ਵਰ- ਮੰਗ ਬੇਟੀ, ਕੀ ਇਨਾਮ ਮੰਗਦੀ ਐ? ਕਹਿੰਦੀ ਤੁਸੀਂ ਕੀ ਦੇ ਦੋਗੇ ਮੈਨੂੰ ਮਲੰਗ? ਪਹਿਲਾਂ ਤੇਰਾ ਸਾਲਾ ਸ਼ੇਰ ਖਾਂ ਮੈਂ ਤੋਂ ਪੰਜ ਲੱਖ ਰੁਪਇਆ ਨਾ ਲਿਆਇਆ ਸੀ, ਜਦੋਂ ਕਾਬਲ ਕੰਧਾਰ ਤੋਂ ਘੋੜੇ ਖਰੀਦਣ ਗਿਆ, ਉਹ ਤਾਂ ਜਦੋਂ ਤੁਸੀਂ ਤੁਸੀਂ ਮੇਰਾ ਮੋੜਿਆ ਨਹੀਂ, ਤੁਸੀਂ ਹੋਰ ਮੈਨੂੰ ਕੀ ਦੇ ਦੋਗੇ? ਉਹ ਕਹਿੰਦਾ ਨਹੀਂ, ਸ਼ੇਰ ਖਾਂ ਸੱਦ ਲਿਆ। ਉਹ ਕਹਿੰਦਾ ਇਹ ਝੂਠ ਬੋਲਦੀ ਐ। ਕਹਿੰਦਾ ਝੂਠ ਬੋਲਦੀ ਐ? ਕਹਿੰਦਾ ਫਿਰ ਐਂ ਕਰ, ਸ਼ੇਰ ਖਾਂ ਨੂੰ ਕਹਿੰਦੇ, ਉਹ ਕਹਿਣ ਲੱਗੀ ਰਾਣੀ, ਤੂੰ ਸਿਰ ਤੇ ਕੁਰਾਨ ਸ਼ਰੀਫ ਰੱਖ ਕੇ ਸਹੁੰ ਖਾ ਜਾ ਵੀ ਮੈਂ ਤੇਰੀ ਸ਼ਕਲ ਨਹੀਂ ਦੇਖੀ, ਮੈਂ ਤੈਨੂੰ ਪੰਜ ਲੱਖ ਛੱਡ ਦੂੰ। ਕੁਰਾਨ ਸ਼ਰੀਫ ਮੰਗਾ ਲਿਆ ਜੀ। ਸ਼ੇਰ ਖਾਨ ਨੂੰ ਕਿਹੜਾ ਪਤਾ ਸੀ ਕਿਰਨਮਈ ਹੈ। ਉਹ ਕਹਿੰਦਾ ਕੁਰਾਨ ਸ਼ਰੀਫ ਸਿਰ ਤੇ ਰੱਖ ਲਿਆ। ਉਹਨੇ ਕਹਿੰਦਾ ਸਹੁੰ ਖਾ ਲਾ ਮੱਕੇ ਕਨੀ ਹੱਥ ਕਰਕੇ। ਉਹਨੇ ਮੱਕੇ ਕਨੀ ਹੱਥ ਕਰਕੇ ਸ਼ੇਰ ਖਾਨ ਨੇ ਸਹੁੰ ਖਾਧੀ। ਕਹਿੰਦਾ ਆਹ ਜਨਾਨੀ ਦੀ ਅੱਜ ਤੋਂ ਪਹਿਲਾਂ ਮੈਂ ਕਿਤੇ ਸ਼ਕਲ ਨਹੀਂ ਦੇਖੀ। ਜਦੋਂ ਸਹੁੰ ਖਾ ਲਈ, ਕਹਿੰਦੀ ਫਿਰ ਤੇ ਮੇਰੇ ਪੱਟ ਤੇ ਲਸਣ ਕਿਵੇਂ ਦੇਖਿਆ?
ਪੈ ਗਿਆ ਪੰਗਾ। ਪ੍ਰਿਥੀ ਸਿੰਘ ਨੇ ਮਾਰ ਕੇ ਮੋੜਾ ਬੇੜੀ ਭੰਨਤੀ, ਭੰਨ ਕੇ ਬੇੜੀ ਪੈ ਗਿਆ ਛਰੇ ਸ਼ੇਰ ਖਾਨ ਦੇ ਗਲ ਨੂੰ ਪੈਣ ਲੱਗਿਆ ਤਾਂ ਪਬਲਿਕ ਨੇ ਫੜ ਲਿਆ। ਪਬਲਿਕ ਨੇ ਫੜਿਆ ਹੋਇਆ ਉਹਨੂੰ, ਸਾਬਾਸ਼ ਦਿੱਤੀ ਤੇ ਰਾਣੀ ਨੂੰ ਬਹੁਤ ਜ਼ਿਆਦੇ। ਕਹਿੰਦਾ ਹੁਣ ਇਹਦਾ ਕੀ ਡੰਡ ਲਾਈਏ? ਕਹਿੰਦਾ ਸ਼ੇ- ਪ੍ਰਿਥੀ ਸਿੰਘ ਨੂੰ ਕਹਿੰਦੇ ਤੂੰ ਇਹਦਾ ਸਿਰ ਵੱਢ ਲੈ। ਕਹਿੰਦਾ ਇਹ ਤਾਂ ਜਿਹੜੇ ਕੁੱਤੇ ਨੇ ਕਰਨੀ ਦੀ ਕਰ ਲਈ, ਮੈਂ ਸਿਰ ਨਹੀਂ ਵੱਢਦਾ ਇਹਨੂੰ। ਇਹਦਾ ਇੱਕ ਡੰਡ ਦਿੰਨਾ, ਇਹਦਾ ਕਾਲਾ ਮੂੰਹ ਕਰਕੇ ਗਧੇ ਤੇ ਚੜ੍ਹ ਕੇ ਸਾਰੇ ਸ਼ਹਿਰ ਦੇ ਫੇਰ ਦਿਓ, ਬਸ ਇਹੀ ਡੰਡ ਹੈ ਇਹਦਾ। ਜਦੋਂ ਕਾਲਾ ਮੂੰਹ ਕਰਕੇ ਗਧੇ ਤੇ ਫੇਰ ਲੱਗੇ, ਉਹਦੀ ਜਿਹੜੀ ਭੈਣ ਦੀ, ਅਕਬਰ ਬਾਦਸ਼ਾਹ ਦੇ ਘਰ ਵਾਲੀ ਦੀ ਭੈਣ ਸੀ, ਜਦੋਂ ਉਹਦੇ ਦਰਬਾਰ ਨੂੰ ਦੀ ਲੰਘਣ ਲੱਗਾ, ਅਕਬਰ ਬਾਦਸ਼ਾਹ ਦੀ ਘਰ ਵਾਲੇ ਨੇ ਕੱਢੀ ਤਲਵਾਰ, ਆਪਦੇ ਭਾਈ ਦਾ ਗਾਟਾ ਲਾਹ ਕੇ ਪਰਾਂ ਛੱਡਤਾ। ਕਹਿੰਦੇ ਇਹੋ ਜਿਹਾ ਦੁਸ਼ਟ ਕਾਹਨੂੰ ਕਿਸੇ ਦੇ ਜੰਮੇ। ਇਹ ਭਾਈ ਪ੍ਰਿਥੀ ਸਿੰਘ ਰਠੌਲ ਦੀ ਕਹਾਣੀ ਸੀ, ਦੌਲਤਪੁਰ ਵਾਲਾ ਰਘਬੀਰ ਸਿੰਘ ਸੁਣਾ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।